ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਪਹੁੰਚ ਹੈਗੀ ਹੈ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਸਿੰਘ ਦੇ ਕੋਲੇ ਆਏ ਆ ਦੋਸਤੋ, ਭੁੱਲਰ ਡੇਅਰੀ ਫਾਰਮ ਤੇ। ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ ਵੀ ਬਾਈ ਸੰਦੀਪ ਦਾ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ, ਠੀਕ ਹੈ ਜੀ, ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਠੀਕ ਹੈ ਜੀ। ਬਈ ਕੋਈ ਦਿਨ ਐਸਾ ਹੋਵੇ ਦੋਸਤੋ ਵੀ ਪਸ਼ੂ ਘੱਟ ਹੋਣ, ਨਹੀਂ ਤੇ 8 7 5 ਪਸ਼ੂ ਜਿਹੜੇ ਦੋਸਤੋ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ 3 ਵਹਿੜਾਂ ਦਿਖਾ ਦਾਂਗੇ ਤੇ ਇੱਕ ਮੱਝ, ਠੀਕ ਹੈ ਜੀ। ਤੇ ਪਸ਼ੂ ਆਲਮੋਸਟ ਜੇਕਰ ਦੋਸਤੋ ਗੱਲ ਕਰ ਲਈਏ ਤੇ 3 ਪਸ਼ੂ ਬਿਲਕੁਲ ਸੂਏ ਸਵਾਏ ਆ, ਇੱਕ ਗੱਭਣ ਵਹਿੜ ਹੈ ਜੀ, ਠੀਕ ਆ। ਸੋ ਪੂਰੀ ਡਿਟੇਲ ਬਾਈ ਸੰਦੀਪ ਤੋਂ ਆਪਾਂ ਲੈ ਲਾਂਗੇ ਤੇ ਸਾਰਿਆਂ ਦੀ ਇਨਫੋਰਮੇਸ਼ਨ ਦੋਸਤੋ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ, ਠੀਕ ਹੈ ਜੀ। ਅੱਜ 14 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 5 ਵਜੇ ਦਾ ਸਮਾਂ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਹੋਰ ਸੁਣਾਓ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਮਹਾਰਾਜ।
ਮਾਰੀ ਜਾਂਦੇ ਛਾਲਾ?
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਕਿਰਪਾ ਮਹਾਰਾਜ ਦੀ।
ਚਲੋ ਠੀਕ। ਅੱਛਾ ਸੰਦੀਪ ਭਾਈ, ਪਸ਼ੂ ਅੱਜ 4 ਆ ਗਏ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ ਜੀ, ਤਿੰਨ ਗਾਈਆਂ ਆਪਣੇ ਕੋਲ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਸੂਈਆਂ ਵਾ, ਇੱਕ ਵਹਿੜ ਗੱਭਣ ਆ ਤੇ ਇੱਕ ਮੈਂਹ ਆਪਣੇ ਕੋਲ ਸੂਈ ਹੈ ਜੀ।
ਹਾਂ ਹਾਂ, ਅੱਛਾ ਜੀ, ਹਾਂ ਠੀਕ ਹੈ ਜੀ, ਠੀਕ ਆ, ਠੀਕ ਆ।
ਚਾਰ ਪਸ਼ੂ ਆ ਟੋਟਲ ਆਪਣੇ ਕੋਲ ਜੀ। ਹਾਂਜੀ ਸੰਧੂ ਸਾਹਿਬ ਜੀ।
ਵੇਖ ਬੂਕ ਗਏ ਅੱਜ ਹੋਰ ਵੀ?
ਹਾਂਜੀ, ਪਹਿਲਾ ਮਾਲ ਵਿਕਿਆ ਵਾ, ਕੋਈ ਕੱਲ ਵੀ ਵੇਚੀਆਂ ਇੱਕ ਦੋ ਮਈਆਂ, ਕੋਈ ਸਵੇਰੇ ਵੀ ਇੱਕ ਦੋ ਮਈਆਂ ਵੇਚੀਆਂ ਵਾ।
ਠੀਕ ਆ,
ਮਈਆਂ ਹੈਗੀਆਂ, ਤੁਹਾਨੂੰ ਸਵੇਰ ਦਾ ਯਾਦ ਕਰਦੇ, ਤੁਸੀਂ ਫਿਰ ਥੋੜਾ ਲੇਟ ਹੋ ਗਏ।
ਬਿਲਕੁਲ ਬਿਲਕੁਲ।
ਹਾਂਜੀ,
ਤੇ 3 ਪਸ਼ੂ ਸੂਏ ਤੇ ਇੱਕ ਗੱਭਣ।
ਇੱਕ ਗੱਭਣ ਆ ਜੀ।
ਆਹ ਬੈੜ ਪਹਿਲੇ ਨੰਬਰ ਤੇ ਬੜੀ ਕਮਾਲ ਦੀ ਆ।
ਹਾਂ ਹਾਂ, ਬਹੁਤ ਚੰਗੀ ਸੰਧੂ ਸਾਹਿਬ, ਪਹਿਲੇ ਸੂਏ 21-22 ਕਿਲੋ ਦੁੱਧ ਇਹਨੇ ਭਰਿਆ ਵਾ। ਹੁਣ ਵੇਖੋ ਦੂਜੇ ਸੂਏ ਕੀ ਕਮਾਲ ਕਰਦੀ ਹੈ।
ਅੱਛਾ, ਹੁਣ ਇਹ ਦੂਜਾ ਸੂਆ ਸੂਗੀ, ਦਿਨ ਕਿੰਨੇ ਕੁ ਲੈ ਜੂ?
ਹਾਂਜੀ ਹਾਂਜੀ, ਡੇਢ ਸੰਧੂ ਸਾਹਿਬ ਅਜੇ ਇਹਨੇ ਕੋਈ ਪੂੜਾ ਨਹੀਂ ਨਵਾਇਆ, ਮੇਰੇ ਹਿਸਾਬ ਨਾਲ ਹਫ਼ਤੇ ਦੇ ਕਰੀਬ ਲੈ ਜਾਣਾ ਆਰਾਮ ਨਾਲ ਹੀ। ਹਾਂਜੀ ਹਾਂ, 5-7 ਦਿਨ ਆਰਾਮ ਨਾਲ ਲੈਣੇ ਆ ਜੀ।
ਇੱਕ ਹਫਤਾ ਪੂਰਾ ਲੈ ਜੂ ਹੈ। ਠੀਕ ਹੈ ਜੀ। ਸੋ ਅਡਰ ਕੁਆਲਿਟੀ ਦੋਸਤੋ ਇੱਕ ਵਾਰੀ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾਵਾਂਗੇ, ਠੀਕ ਹੈ ਜੀ। ਆਲ ਰਾਊਂਡ ਤੋਂ ਵੀ ਬਿਗ ਅਡਰ ਆ ਜੀ, ਠੀਕ ਹੈ ਜੀ, ਐਕਸਟਰਾ ਆਰਡੀਨਰੀ ਅਡਰ ਆ। ਸੋ ਹਾਈਟ ਬੇਸ਼ੱਕ ਮੀਡੀਅਮ ਆ ਦੋਸਤੋ, ਪਰ ਕਰਮਾਂ ਵਾਲੀ ਬਿਲਕੁਲ ਹਵਾਨੇ ਵਾਲੇ ਪਾਸੋਂ ਵੇਖੀਏ ਤੇ ਪੰਡਾ ਪਾਈ ਖੜੀ ਆ, ਠੀਕ ਆ। ਥਣ ਥੂਣ ਪ੍ਰੋਪਰ ਵੇਖੋ, ਮੁੱਠੀ ਵਾਲਾ ਜੀ।
ਬੜੀ ਪੂਰੀ ਪੂਰੀ ਆ ਸੰਧੂ ਸਾਹਿਬ।
ਵੀ ਇਹੋ ਜਿਹੇ ਪਸ਼ੂ ਸੰਦੀਪ ਸਿੰਘ ਕਾਫੀ ਆਪਾਂ ਮਤਲਬ ਕਿ ਲਿਆ ਕੇ ਸੇਲ ਕਰ ਲਏ ਹੈ।
ਸੰਧੂ ਸਾਹਿਬ ਆਪਣਾ ਸ਼ੌਂਕ ਹੈ ਚੰਗੇ ਚੰਗੇ ਪਸ਼ੂ ਲਿਆਉਂਦਾ ਜੀ।
ਵੀ ਦੋਸਤੋ ਅਡਰ ਦੀ ਕੁਆਲਿਟੀ ਵੇਖ ਕੇ ਐਂ ਲੱਗਦਾ ਵੀ ਪਸ਼ੂ ਤੋਂ ਜਿਵੇਂ ਤੁਰਨਾ ਥੋੜਾ ਜਿਹਾ ਡਿਫੀਕਲਟ ਹੋ ਜਾਂਦਾ। ਵੇਖੋ ਬਾਕੀ ਨਵੀਂ ਵੈੜ ਆ ਵੀ ਦੂਜਾ ਸੂਆ ਵੀਰ ਕਹਿ ਰਿਹਾ, ਠੀਕ ਹੈ ਜੀ। ਸੋ
ਪਿਓਰ ਦੂਜਾ ਸੂਆ ਸੰਧੂ ਸਾਹਿਬ, 6 ਦੰਦ ਆ ਵੱਛੀ ਜੀ।
ਲਓ ਜੀ, ਠੀਕ ਹੈ ਜੀ, ਦੂਜਾ ਸੂਆ। ਸੋ ਅਡਰ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ। ਵਿੱਥੀ ਤੁਸੀਂ ਵੇਖੋਗੇ ਥਣਾਂ ਦੇ ਵਿੱਚ ਗੈਬ ਕਾਫੀ ਸੋਹਣਾ, ਕਮਾਲ ਦਾ ਗੈਬ ਆ ਤੇ ਥਣ ਕਾਫੀ ਸੋਹਣਾ, ਠੀਕ ਆ ਜੀ। ਜੇਕਰ ਮੁੱਠੀ ਵਾਲਾ ਤੇ ਮੁੱਠੀ ਵਾਲਾ ਦੋਸਤੋ, ਠੀਕ ਆ। ਤੇ ਬਹੁਤ ਵੀਰਾਂ ਨੂੰ ਪਸੰਦ ਆਊਗੀ। ਇੱਕ ਕੁਝ ਦਿਨ ਪਹਿਲਾਂ ਦੋਸਤੋ ਇੱਕ ਜਰਸੀ ਵੈੜ ਲਿਆ ਕੇ ਇਸੇ ਤਰ੍ਹਾਂ ਦੀ ਜਿਹੜੀ ਆ ਵੇਚੀ ਸੀਗੀ ਵੀਰ ਨੇ। ਬਹੁਤ ਭੈਣ ਭਰਾਵਾਂ ਦਾ ਇੱਕ ਸ਼ੌਂਕ ਸੀ, ਇੱਕ ਚਾਹਤ ਸੀ ਵੀ ਉਹੋ ਜਿਹੀ ਵੱਛੀ ਖਰੀਦਣ ਦੀ, ਠੀਕ ਆ। ਸੋ ਇਸ ਵੱਛੀ ਨੂੰ ਵੀ ਤੁਸੀਂ ਹੱਥ ਪਾ ਸਕਦੇ ਜੀ।
ਠੀਕ ਆ। ਅੱਛਾ ਸੰਦੀਪ ਭਾਈ, ਕੀ ਡਿਮਾਂਡ ਵੀ ਰਹੂਗੀ ਇਹਦੀ?
ਸੰਧੂ ਸਾਹਿਬ ਮੁੱਲ ਕਰਦੇ ਆ ਨਾ 70,000 ਰੁਪਈਆ, 65,000 ਦੀ ਵੱਛੀ ਦੇਵਾਂਗੇ, ਭਾਵੇਂ ਕੋਈ ਸੂਈ ਸਵਾਈ ਆਪਣੇ ਤੋਂ 20 ਕਿਲੋ ਤੋਂ ਪਲੱਸ ਦੁੱਧ ਮਿਣ ਕੇ ਵੀ ਲੈ ਜੇ ਤਾਂ ਵੀ ਕੋਈ ਤੁਹਾਡੇ ਕੋਲ ਨਹੀਂ।
ਆ 65,000
65,000 ਦੀ ਹਾਂ ਨਾ ਦੇਣੀ ਆ ਵੱਛੀ ਜੀ।
ਦੇ ਲੈ ਵਾਲੀ, ਹਾਂ ਵਾਲੀ ਗੱਲ ਹੀ ਆ।
ਹਾਂ ਨਾ ਵਾਲੀ ਗੱਲ ਆ, ਉਹ ਚੋਂ 500 ਰੁਪਈਆ ਮਾਨ ਕਰ ਦਾਂਗਾ ਸੰਧੂ ਸਾਹਿਬ।
ਠੀਕ ਆ। ਤੇ ਦੁੱਧ ਚੋਣਾ ਚਾਹੀਦਾ ਵੈਸੇ ਆਪਾਂ ਨਾਰਮਲੀ ਗੱਲ ਕਰ ਲਈਏ।
ਸੰਧੂ ਸਾਹਿਬ ਨਾਰਮਲੀ ਵੱਛੀ 20 ਕਿਲੋ ਪਹਿਲੇ ਸੂਏ ਦੁੱਧ ਕੱਢਿਆ, 20 ਤੋਂ ਪਾਰ ਹੀ ਜਾਊਗੀ, ਪਰ ਫਿਰ ਵੀ ਆਪਾਂ ਨੇ ਦੁੱਧ ਅਗਲੇ ਦੇ ਪਾਏ ਦਾ ਸਾਂਭ ਦਾ ਦੁੱਧ ਆ ਜੀ। ਬਾਕੀ ਅਡਰ ਕੁਆਲਿਟੀ ਬਹੁਤ ਜ਼ਿਆਦਾ ਹੈ, ਦੁੱਧ 20 ਤੋਂ ਪਲੱਸ ਦੇਣਾ ਚਾਹੀਦਾ ਜੀ।
ਤਿੱਪਣ ਤੋਪਣ ਭਰਾ ਚੰਗਾ ਬਿਲਕੁਲ।
ਬਿਲਕੁਲ ਓਕੇ ਐਨ ਉਂਗਲ ਉਂਗਲ ਏਡੀ ਮੋਟੀ ਧਾਰ ਮਾਰਦੀ ਪੋਲੀ ਬਿਲਕੁਲ।
ਲਓ ਜੀ, ਠੀਕ ਆ। ਤਿੱਪਣ ਦੋਸਤੋ ਇੱਕ ਨੰਬਰ ਆ, ਠੀਕ ਆ। ਬਾਕੀ ਆਪਦਾ ਤਸੱਲੀ ਨਾਲ ਕੋਈ ਵੀਰ ਭਰਾ ਕੇ ਕੋਈ ਪਾਈਆ ਪਾਈਆ ਖੰਡ ਦੋਸਤੋ ਸਾਰੇ ਥਣਾਂ ਚੋਂ ਦੁੱਧ ਕੱਢ ਕੇ ਤਸੱਲੀ ਪੂਰੀ ਕਰ ਲਿਓ, ਠੀਕ ਆ ਜੀ। ਕਿਉਂਕਿ 65,000 ਰੁਪਈਆ ਇਨਵੈਸਟ ਕਰਨਾ ਤੁਸੀਂ, ਤਸੱਲੀ ਪਹਿਲ ਦੇ ਆਧਾਰ ਤੇ ਕਰ ਲਿਆ ਕਰੋ, ਠੀਕ ਆ। ਤੇ ਹਾਈਟ ਸੋਹਣੀ ਆ ਵੈੜ, ਓਵਰਆਲ ਜਿੰਨੇ ਵੀ ਆ ਸਾਰੀ ਬੜਕ ਬਣਦੀ ਥਣ ਦੀ, ਬਿਲਕੁਲ ਚੰਗੀ ਵੈੜ ਆ, ਠੀਕ ਆ।
ਪਲੀ ਜੁੜੀ ਚੰਗੀ ਹੈ ਸੰਧੂ ਸਾਹਿਬ। ਬਾਕੀ
ਆਹ ਦੇਖੋ, ਹੈਵੀ ਬਾਡੀ weight ਦੀ ਆ, ਵਜਨ ਲੋਡ ਪੂਰਾ, ਪਸੰਦ ਆਊਗੀ, ਠੀਕ ਹੈ ਜੀ। ਇਸ ਤੋਂ ਬਾਅਦ ਅਗਲੀ ਤੁਹਾਨੂੰ ਇੱਕ ਵੈੜ ਦਿਖਾਉਣੇ ਆ, ਸੂਈ ਸਵਾਈ ਹੈ ਬਿਲਕੁਲ, ਠੀਕ ਆ। ਸੰਦੀਪ ਭਾਈ, ਇਹ ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਦੂਜੇ ਸੂਏ ਸੂਈ ਹੈ, ਇਹ ਪਰਸੋਂ ਦੀ ਸੂਈ ਹੈ ਜੀ, ਨਾੜੂ ਨਾਲ ਬਿਲਕੁਲ ਹੈ ਜੀ।
ਪਰਸੋਂ ਦੀ ਸੂਈ ਆ।
ਹਾਂਜੀ, ਦੂਜਾ ਦੂਜਾ।
ਤੇ ਸੂਆ ਦੂਜਾ ਜੀ? ਠੀਕ ਹੈ। ਲਓ ਜੀ, ਸੂਆ ਦੂਜਾ ਤੇ ਪਰਸੋਂ ਦੀ ਸੂਈ ਹੈ, ਨਾੜੂ ਬੱਚੇ ਦੇ ਨਾਲ, ਮਗਰ ਆ ਮੇਲ ਕਾਫੀ ਹੈ ਨਾ ਥੱਲੇ, ਬੱਚਾ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਆਹ ਦੇਖੋ। ਅੱਛਾ, ਹੁਣ ਬੌਲੇ ਦੇ ਵਿੱਚ ਕੀ ਸਥਿਤੀ ਬਈ ਸੰਦੀਪ, ਕਿੰਨਾ ਕਾ?
ਸੰਧੂ ਸਾਹਿਬ 18 ਤੋਂ 20 ਦੇ ਵਿੱਚ ਵਿੱਚ ਹੁਣ ਬੋਲੇ ਜਿਹੇ ਚੱਲਣ ਦੀ ਹੈ ਜੀ।
ਦੋ ਡੰਗ ਵੀ ਆਪਾਂ ਲਿਆ ਕੇ ਚੋਈ ਕਰ ਲਈ ਆ।
ਜਿੱਦਾਂ ਮਰਜ਼ੀ ਕੋਈ ਚੋ ਕੇ ਤਸੱਲੀ ਕਰਕੇ 20 ਲੀਟਰ 18 20 ਲੀਟਰ ਜਿੱਦਾਂ ਮਰਜ਼ੀ ਕੋਈ ਮਿਣ ਕੇ ਕਰ ਸਕਦਾ ਆਪਣੇ ਨੂੰ।
ਠੀਕ ਹੈ ਜੀ।
ਹਾਂਜੀ।
ਲਓ ਜੀ, ਕੋਈ 18 ਤੋਂ 20 ਲੀਟਰ ਜਿਹੜਾ ਹੁਣ ਬੌਲੇ ਤੇ ਆ, ਠੀਕ ਹੈ ਜੀ। ਤੇ ਬੌਲੇ ਤੇ ਤੁਸੀਂ ਤਸੱਲੀ ਕਰ ਲਿਓ। ਆਹ ਦੇਖੋ, ਬਾਕੀ ਚਵਾ ਪਸਮਾ ਜਿਹੜਾ ਬਿਲਕੁਲ ਤੁਹਾਨੂੰ ਚੌਂ ਥਣਾਂ ਦਾ ਦੋਸਤੋ ਕਰਕੇ ਦਿਖਾ ਦਿੰਦੇ ਆ, ਭਰਾ ਕੇ ਵਿਖਾ ਦਿੰਦੇ ਆ, ਠੀਕ ਆ। ਤੇ ਉਸ ਤੋਂ ਬਾਅਦ ਆਪਦੀ ਤਸੱਲੀ ਆਪਣੇ ਹੱਥੀਂ ਵੀ ਜ਼ਰੂਰ ਕਰ ਲਿਆ ਕਰੋ। ਤੇ ਆਹ ਦੇਖੋ ਜਰਾ, ਠੀਕ ਹੈ ਜੀ। ਸਪੇਸ ਬੇਸ਼ੱਕ ਦੋਸਤੋ ਥੋੜੀ ਜੀ ਤੁਹਾਨੂੰ ਘੱਟ ਜਾਪੂਗੀ, ਪਰ ਭਲ ਵੀ ਹੈਗੀ ਹੈ, ਠੀਕ ਹੈ ਜੀ, ਕਿਉਂਕਿ ਤਾਜ਼ੀ ਸੂਈ ਹੈ, ਭਲ ਭੁਲ ਜ਼ਰੂਰ ਨਜ਼ਰ ਆਊਗੀ ਤੁਹਾਨੂੰ, ਠੀਕ ਹੈ ਜੀ।
ਭਾਲਿਆ
ਤੇ ਵੈਸੇ ਨਾਰਮਲੀ ਭਾਈ ਸੰਦੀਪ ਆਪਾਂ ਚਲੋ ਜ਼ਿਆਦਾ ਨਹੀਂ, ਭਾਈ 20 ਤੋਂ ਪਲੱਸ ਚੱਲਣ ਵਾਲੀ ਹੈ, ਚੰਗੀ ਸੇਵਾ ਤੇ ਤਾਂ ਨੂੰ ਚੱਲੂਗੀ,
ਪਲੱਸ ਸੰਧੂ ਸਾਹਿਬ ਜਿਨ੍ਹਾਂ ਦਾ ਆਪਾਂ ਲਈ ਉਹਦੇ ਆਂਦੇ 25 26 ਕਿਲੋ ਦੁੱਧ ਕੱਢਦੀ ਆ, ਕੱਢਣਾ ਵੀ ਚਾਹੀਦਾ ਵੱਛੀ ਨੂੰ ਬਾਕੀ।
ਵੱਡੀ ਆ ਨਾ।
ਹਾਂਜੀ, ਵਜਨ ਲੋਡ ਬਹੁਤ ਜ਼ਿਆਦਾ।
ਲਓ ਜੀ, ਬਿਲਕੁਲ ਅਗਲੇ ਥਣਾਂ ਦੇ ਵਿੱਚੋਂ ਦੋਸਤੋ ਆਹ ਚਵਾਈ ਤੁਸੀਂ ਵੇਖ ਸਕਦੇ ਜੀ, ਠੀਕ ਹੈ ਜੀ। ਤੇ ਕੋਈ ਭੋਰ ਨਹੀਂ, ਕੋਈ ਛੱਟਾ ਫੁਹਾਰਾ ਨਜ਼ਰ ਨਹੀਂ ਆਊਗਾ। ਆਹ ਦੇਖੋ,
ਸੰਧੂ ਸਾਹਿਬ ਪੋਲੀ ਰੂੰ ਵਰਗੀ ਆ।
ਤੇ ਬਿਲਕੁਲ ਪੋਲੀ ਰੂੰ ਵਰਗੀ ਹੈ ਦੋਸਤੋ। ਕੱਦ ਕਾਠ ਜਿਹੜਾ ਨਾਰਮਲੀ ਆਪਾਂ ਫਾਰਮ ਵਾਲੀਆਂ ਸ਼ੈੱਡ ਵਾਲੀਆਂ ਵਹਿੜਾਂ ਦੇਖਦੇ ਹਾਂ HF, ਉਹਦੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ। ਤੇ ਕ੍ਰੋਸ ਜ਼ਰੂਰ ਹੈਗੀ ਹੈ, ਠੀਕ ਆ ਜੀ। HF ਤੇ ਥੋੜਾ ਜਿਵੇਂ ਆਪਾਂ ਕਹਿ ਲਈਏ ਵੀ ਪਰਸੈਂਟੇਜ ਕੋਈ ਸਾਹੀਵਾਲ ਦਾ ਕ੍ਰੋਸ, ਠੀਕ ਆ ਜੀ। ਆਹ ਦੇਖੋ।
ਵਜਨ ਮੱਟਾ ਬਹੁਤ ਜ਼ਿਆਦਾ ਸੰਧੂ ਸਾਹਿਬ।
ਠੀਕ ਹੈ ਜੀ। ਹਾਈਟ ਕੱਦ ਜਿਹੜਾ ਦੋਸਤੋ ਵੱਡੀ ਆ ਪੂਰੀ, ਮਗਰ ਬੱਚਾ ਮੇਲ ਕਾਫ ਆ, ਤੀਜੇ ਦਿਨ ਦੀ ਸੂਈ ਹੈ, ਠੀਕ ਹੈ ਜੀ। 18 ਤੋਂ 20 ਬੌਲਾ। ਤੇ ਸੰਦੀਪ ਭਾਈ, ਹਾਂ ਨਾ ਕਿੱਥੋਂ ਤੱਕ ਵੀ ਜਿਹੜੀ ਲੈਣ ਦੇਣ ਜਿਹੜੀ ਗੱਲ ਹੀ ਹੋਵੇ?
ਸੰਧੂ ਸਾਹਿਬ ਮੁੱਲ ਭਾਵੇਂ 80 ਕਰਾ ਲਓ, 85 ਕਰਾ ਲਓ, ਜਿਹੜੇ ਹਿਸਾਬ ਨਾਲ ਬਾਹਰ ਗਾਂ ਮਿਲ ਨਹੀਂ ਦਈ ਉਹਦੇ ਹਿਸਾਬ ਨਾਲ ਬਾਜ਼ਾਰ ਬਹੁਤ ਜ਼ਿਆਦਾ ਗਾਂ ਦਾ ਤੇਜ਼ ਚੱਲਣ ਦਿਆ ਵਾ।
ਹਾਂ,
70,000 ਦੀ ਗਾਂ ਦੇਵਾਂਗੇ, ਉਹਦੇ ਵਿੱਚੋਂ ਮਾਣ ਤਾਣ ਕਰਾਂਗੇ ਜਿੰਨੇ ਜੋਗਾ ਹੋਵਾਂਗੇ।
ਵੀ 70,000 ਦੀ।
ਹਾਂਜੀ, ਉਹ ਚੋਂ ਮਾਣ ਤਾਣ ਕਰ ਦਾਂਗੇ ਸੰਧੂ ਸਾਹਿਬ 70,000 ਚ।
ਠੀਕ ਆ।
ਬਾਕੀ ਜਿੱਦਾਂ ਮਰਜ਼ੀ ਕੋਈ ਚੋ ਕੇ ਤਸੱਲੀ ਕਰਕੇ ਆਪਣੇ ਤੋਂ 20 ਕਿਲੋ ਬੋਲਾ ਖੜ ਸਕਦਾ ਜੀ।
ਇੱਕ ਸੰਦੀਪ ਭਾਈ ਕਿਸ, ਹਾਂ ਠੀਕ ਆ, ਵੀ ਇੱਥੇ ਕਿ ਮਤਲਬ ਕਿ ਲੈਣ ਦੇਣ ਆ ਵੀ ਕੋਈ 100 250 ਕੋਈ ਇੱਧਰ ਉੱਧਰ ਮਾੜਾ
ਹਾਂਜੀ, ਥੋੜਾ ਬਹੁਤਾ ਉਧਰ ਉਧਰ ਹੋਣਾ, ਇਹ ਨਹੀਂ ਕੋਈ ਹਜ਼ਾਰਾਂ ਵਾਲਾ ਕੰਮ ਨਹੀਂ ਸੰਧੂ ਸਾਹਿਬ ਕਿ 2000 4000 ਜਾਂ ਕੋਈ 5000 ਤਾਂ ਠਾਂ ਹੋ ਜਾਊਗਾ, ਬਸ ਇੱਥੇ ਹੀ ਦੇਣੀ ਹੈ ਜੀ।
ਠੀਕ ਹੈ ਭਰਾ, ਠੀਕ ਆ।
ਹਾਂਜੀ, 25-26 ਕਿਲੋ ਦਾ ਦੁੱਧ ਆਰਾਮ ਨਾਲ ਕੱਢੂਗੀ ਸੰਧੂ ਸਾਹਿਬ।
ਹੂੰ ਹੂੰ ਲਓ ਜੀ।
ਹਾਂਜੀ,
ਸੋ ਦੋਸਤੋ ਪਿਛਲੇ ਲੈਕਟੇਸ਼ਨ ਦੇ ਬਿਲਕੁਲ ਚਵਾ ਨੂੰ ਵੇਖਦੇ ਹੋਏ ਵੀਰਾਂ ਦਾ ਵੀ 25 26 25 26 ਨੀਅਰ ਅਬਾਊਟ ਨੀਅਰ ਰਾਊਂਡ ਇੱਥੇ ਚੱਲੂਗੀ, ਠੀਕ ਹੈ।
ਤਿੰਨਾਂ ਦਿਨਾਂ ਦੇ ਸੂਈ ਥੱਲੇ ਸੰਧੂ ਸਾਹਿਬ 18-20 ਦੇ ਵਿੱਚ ਵਿੱਚ ਹੁਣ ਦੋ ਡੰਗ ਚੋਗੇ ਤੇ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ, ਪੂਰਾ ਦੁੱਧ ਤਿਆਰ ਹੈ ਜੀ।
ਲਓ ਜੀ, ਠੀਕ ਆ।
ਵਜਨ ਮੱਟਾ ਪੂਰਾ ਫੁੱਲ ਆ, ਫੁੱਲ ਸਾਈਜ਼ ਗਾਂ ਆ ਜੀ, ਸ਼ੈੱਡ ਵਾਲੀ ਵਹਿੜ ਆ ਜੀ। ਹਾਂਜੀ,
ਲਓ ਵੀ ਭਰਾਵੋ, ਠੀਕ ਆ। ਇਹ ਸੈਕਿੰਡ ਨੰਬਰ ਤੇ ਵੈੜ ਹੋ ਗਈ। ਇੱਕ ਤੁਹਾਨੂੰ ਹੋਰ ਤੀਜੇ ਨੰਬਰ ਤੇ ਜਿਹੜੀ ਦੋਸਤੋ ਕ੍ਰੋਸ ਅਗਲੀ ਵੈੜ ਦਿਖਾ ਦਿੰਦੇ, HF jersey ਥੋੜਾ ਜਿਹਾ ਕ੍ਰੋਸ ਹੈਗਾ, ਠੀਕ ਹੈ।
ਤੀਜਾ ਸੂਆ ਸੰਧੂ ਸਾਹਿਬ ਇਹਦਾ।
ਆਹ ਲਓ, ਸੂਆ ਤੀਜਾ ਸੂਈ ਹੈ ਜੀ, ਮਗਰ ਬੱਛੀ ਆ।
ਹਾਂਜੀ, ਵੱਛੀ ਮਗਰ ਆ ਜੀ ਇਹਦੇ। ਸੂਈ ਨੂੰ 3-4 ਦਿਨ ਹੋਏ ਆ, 15-16 ਕਿਲੋ ਬੌਲੀ ਹੋ ਗਈ ਇਹਦੇ ਥੱਲੇ।
ਅੱਛਾ ਜੀ, 3-4 ਦਿਨ 15-16 ਕਿਲੋ।
ਹਾਂਜੀ, 3-4 ਦਿਨ ਹੋਏ ਸੂਈ ਨੂੰ। ਪੱਕਾ ਪੱਕਾ ਜੀ 15-16 ਕਿਲੋ ਇਹ ਲੀਟਰ ਮਾਰਮਾ ਥੱਲੇ ਦੁੱਧ ਹੋਊਗਾ ਤਿਆਰ।
ਠੀਕ ਹੈ ਜੀ।
ਹਾਂਜੀ, 20 ਤਾਂ ਹਾਂਜੀ ਬਿਲਕੁਲ ਚਵਾਈ ਚੰਗੀ ਆ, 20 ਤੋਂ ਪਲੱਸ ਚੱਲਦੀ ਸੰਧੂ ਸਾਹਿਬ ਇਹ ਵੀ।
ਤੇ ਵਧੀਆ ਚੰਗੀ ਚਵਾਈ ਚੁਈ। ਠੀਕ ਹੈ ਜੀ।
ਹਾਂਜੀ, 20 ਤੋਂ ਪਲੱਸ ਹੀ ਚੱਲਦੀ ਵੱਛੀ ਵੀ।
ਲਓ ਜੀ, 20 ਤੋਂ ਪਲੱਸ ਚੱਲਣ ਵਾਲੀ ਜਿਹੜੀ ਦੋਸਤੋ ਅਗਲੀ ਵੈੜ ਆ, ਠੀਕ ਆ। ਤੇ ਆਹ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। 3 4 ਚੌਥਾ ਕੁ ਦਿਨ ਜਿਹੜਾ ਅੱਜ ਸੂਈ ਨੂੰ ਹੋ ਗਿਆ, ਠੀਕ ਆ। ਮੈਂ ਨਾ ਮਗਰ ਵੀ ਵੱਛੀ ਹੈ ਜੀ।
ਹਾਂਜੀ, ਵੱਛੀ ਆ ਸੰਧੂ ਸਾਹਿਬ।
ਆਹ ਲਓ ਜੀ, ਠੀਕ ਆ, ਮਗਰ ਵੀ ਵੱਛੀ ਆ।
ਅੱਜ ਹੁਣ ਬਿਲਕੁਲ 15 15 ਕੁ ਲੀਟਰ ਹੁਣ ਹੋਏਗਾ ਬੌਲਾ ਬੋਲਾ ਹੈ।
ਪਲੱਸ ਆ 15 ਸੰਧੂ ਸਾਹਿਬ, 15 ਦਾ 16 ਕਿਲੋ ਹੀ ਹੋਊਗਾ ਥੱਲੇ ਜੀ।
ਲਓ ਜੀ, 15 ਤੋਂ ਪਲੱਸ ਬੌਲਾ। ਠੀਕ ਹੈ ਜੀ, 15 16 15 16 ਤੁਸੀਂ ਜਿਹੜਾ ਅਕਾਊਂਟ ਕਰ ਲਿਓ, ਕੈਲਕੂਲੇਟ ਕਰ ਲਿਓ ਵੀ ਇੱਥੇ ਜਿਹੜਾ ਦੋਸਤੋ ਬੌਲਾ ਅੱਜ ਹਾਜ਼ਰ ਆ। ਠੀਕ ਹੈ ਜੀ, ਤੇ ਪੀਕ ਚਾਹੇ ਦੁੱਧ ਦੀ ਗੱਲ ਕਰ ਲਈਏ ਵੀਰਾਂ ਦਾ ਵੀ 20 ਤੋਂ ਪਲੱਸ, 18 20, 20 ਤੋਂ ਪਲੱਸ ਚੱਲਣ ਵਾਲੀ ਆ। ਠੀਕ ਹੈ।
ਸੰਧੂ ਸਾਹਿਬ ਆਪਣੇ ਬੰਦਿਆਂ ਦਾ ਲਈ ਆ 20 ਕਿਲੋ ਦੁੱਧ ਉਹਨਾਂ ਚੋਇਆ ਦੂਜੇ ਸੂਏ, ਪਲੱਸ ਚੱਲੂਗੀ ਯਾਰ ਜੀ।
ਅੱਛਾ ਜੀ, ਠੀਕ ਹੈ ਭਰਾ। ਆਹ ਮਗਰਲੇ ਥਣਾਂ ਦੀ ਚਵਾਈ ਵੇਖਿਓ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਇਹ ਉਹਨਾਂ ਵੀਰਾਂ ਲਈ ਆ ਦੋਸਤੋ ਜਿਹੜੇ ਵੀਰ ਕੋਈ ਦੂਰ ਦੁਰਾਡੇ ਬੈਠੇ ਆ। ਬਾਕੀ ਫਿਰ ਵੀ ਆਪਣੀ ਇੱਕ ਕਹਿਣ ਦਾ ਇਹ ਮਤਲਬ ਹੁੰਦਾ ਵੀ ਪਹਿਲ ਇਹ ਹੁੰਦੀ ਹੈ ਵੀ ਪ੍ਰੈਫਰੈਂਸ ਤੁਸੀਂ ਜਿਹੜੀ ਆ ਘਰ ਵਿਜ਼ਿਟ ਕਰਕੇ ਤਸੱਲੀ ਨੂੰ ਦੇ ਲਿਆ ਕਰੋ। ਆਨਲਾਈਨ ਜਿਹੜੇ ਵੀਰ ਨੇ ਸੌਦਾ ਕਰਨਾ।
ਬਾਕੀ ਸੰਧੂ ਸਾਹਿਬ ਜਿਹੜਾ ਸੋਇਆ ਪਸ਼ੂ ਉਹਦੀ ਆਪਣੀ ਫੁੱਲ ਗਰੰਟੀ ਆ ਥਣਾਂ ਦੀ। ਤੁਸੀਂ ਵੀ ਖਲੋਤੇ ਜੇ ਇੱਥੇ ਥਣਾਂ ਹੀ ਨਾ ਕੋਈ ਵਲ ਫੇਰ ਹੋਊਗਾ ਜੀ।
ਠੀਕ ਆ ਜੀ।
ਹਾਂਜੀ,
ਇਹ ਥੋੜ੍ਹੀ ਜਿਹੀ ਦੱਸੋ ਟੈਸਟਿੰਗ ਤਾਂ ਹੀ ਕਰਵਾ ਦਈਦੀ ਹੈ, ਚਾਰੇ ਥਣ ਚੈੱਕ ਪਾਸ ਕਰਾ ਦਈਦੇ ਆ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਨਹੀਂ ਪਹੁੰਚ ਹੁੰਦੀ ਗੀ, ਉਹਨਾਂ ਵੀਰਾਂ ਲਈ ਆ। ਪਰ ਜਿਹੜੇ ਨੇੜੇ ਤੇੜੇ ਵਾਲੇ ਜਾਂ ਕੋਈ ਘਰੇ ਪਹੁੰਚ ਸਕਦਾ, ਉਹ ਤਸੱਲੀ ਆਪਦੇ ਹੱਥੀਂ ਜ਼ਰੂਰ ਕਰ ਲਿਆ ਕਰੋ। ਠੀਕ ਆ। ਆਹ ਦੇਖੋ, ਸੋ ਅਡਰ ਸਾਈਜ਼ ਚੰਗਾ, ਪੱਧਰ ਵਿਖਾਲਾ। ਬੈਕ ਸਾਈਡ ਤੋਂ ਜੇਕਰ ਆਪਾਂ ਦੇਖੀਏ ਤਾਂ ਬਿਲਕੁਲ ਪੱਧਰ ਲੇਵਾ ਤੇ ਥਾਣ ਥੂਣ ਪ੍ਰੋਪਰ ਮੁੱਠੀ ਹੈ ਜੀ। ਠੀਕ ਆ।
ਬੂਥੀ ਬਹੁਤ ਚੰਗੀ ਲੱਗੀ ਸੰਧੂ ਸਾਹਿਬ। ਬਾਕੀ
ਇਹ ਬੂਥੀ ਬਾਥੀ ਆ, ਫੇਸ ਕੁਆਲਿਟੀ ਤੁਸੀਂ ਆਪ ਦੇਖ ਲਓ ਜੀ। ਠੀਕ ਆ। ਤੇ ਵੈਸੇ ਤਾਜੀ ਬਿਲਕੁਲ ਸੂਈ ਆ ਦੋਸਤੋ, ਸੂਹ ਦੇ ਵਿੱਚ ਆ ਪਸ਼ੂ, ਫਿਰ ਵੀ ਜਿਹੜੀ ਸਿਹਤ ਆ ਦੋਸਤੋ ਤੁਸੀਂ ਵੇਖ ਸਕਦੇ ਜੇ। ਠੀਕ ਆ, ਕੋਈ ਖੁੰਝੀ ਨਹੀਂ ਜਾਂ ਟੁੱਟੀ ਨਹੀਂ ਸਿਹਤ ਵਾਲੇ ਪੱਖ ਤੋਂ, ਪੂਰੀ ਰਾਜੀ ਆ, ਵਜਨ ਵਜਨ ਠੀਕ। ਤੇ ਸੰਦੀਪ ਭਾਈ ਇਹ ਹਾਂ ਨਾ ਫਿਰ ਇਹਦਾ ਕੀ ਹੋਊਗਾ?
ਸੰਧੂ ਸਾਹਿਬ ਮੁੱਲ ਭਾਵੇਂ 65 ਕਰਾ ਲਓ, 57,000 ਦੀ ਹਾਂ ਨਾ ਦੇ ਦਾਂਗੇ।
57 ਦੀ।
57,000 ਦੀ ਹਾਂ ਨਾ ਦੇਣੀ ਆ ਜੀ ਇਹ ਵੀ।
ਠੀਕ ਹੈ ਭਰਾ,
ਹਾਂਜੀ, ਛੋੜ ਛੱਪਾ ਹੀ ਹੋਣਾ ਸੰਧੂ ਸਾਹਿਬ ਉਹ ਚੋਂ ਹੀ 57 ਦੇ ਵਿੱਚੋਂ।
ਠੀਕ ਹੈ ਜੀ।
ਹਾਂਜੀ ਹਾਂਜੀ
57,000 ਦੀ ਹੈ ਜਿਹੜੀ ਦੋਸਤੋ ਲੈ ਤੇ ਆ, ਹਾਂ ਨਾ ਜਿਹੜੀ 57,000। ਠੀਕ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਮੱਝ ਦਿਖਾ ਦਿੰਦੇ ਆ ਦੋਸਤੋ, ਤਾਜੀ ਸੂਈ ਹੈ ਬਿਲਕੁਲ। ਠੀਕ ਆ, ਰੇਟ ਪੜਤਾ ਜਾਇਜ਼ ਰਹੂਗਾ। ਸੋ ਦੁੱਧ ਪੁੱਛ ਲੈਂਦੇ ਵੀਰ ਤੋਂ ਕੀ ਹਾਜ਼ਰ ਆ ਥੱਲੇ, ਕਿੰਨਵਾਂ ਸੂਆ?
ਸੰਧੂ ਸਾਹਿਬ ਇਸ ਟਾਈਮ 8 ਕਿਲੋ ਦੁੱਧ ਹਾਜ਼ਰ ਹੋਣਾ ਵਾ।
8 ਕਿਲੋ ਜੀ।
ਹਾਂਜੀ, 5-6 ਦਿਨ ਹੋਏ ਸੂਈ ਹੋਈ।
ਸੂਆ ਸੰਦੀਪ ਭਾਈ ਕਿੰਨਾ?
ਸੂਆ ਤੀਜਾ ਸੰਧੂ ਸਾਹਿਬ।
ਤੀਜਾ ਸੂਆ। ਠੀਕ ਆ, ਸੂਆ ਤੀਜਾ ਦੋਸਤੋ, 8 ਕਿਲੋ ਬਿਲਕੁਲ ਜਿਹੜਾ ਦੁੱਧ।
ਹਾਂਜੀ,
ਦਿਨ ਵੀ ਕਿੰਨੇ ਕੁ ਹੋਈ ਸੂਈ ਨੂੰ?
ਦਿਨ ਕੋਈ ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਆ ਸੰਧੂ ਸਾਹਿਬ ਜੀ।
ਲਓ ਜੀ, ਠੀਕ ਆ, 7 ਕੁ ਦਿਨ ਦਾ ਸਮਾਂ ਜਿਹੜਾ ਹੋ ਗਿਆ।
ਹਾਂ,
ਅੱਛਾ ਸੰਦੀਪ ਭਾਈ, ਕੋਈ ਧਾਰਾਂ ਦੀ ਬਾਤ ਘਾਟ ਕੋਈ?
ਕੋਈ ਚੱਕਰ ਨਹੀਂ ਸੰਧੂ ਸਾਹਿਬ, ਰੂੰ ਵਰਗੀ ਪੋਲੀ ਆਏ ਆ, ਕੋਈ ਚੱਕਰ ਨਹੀਂ ਗਾ ਹੋ ਜਾ।
ਠੀਕ ਹੈ ਜੀ। ਤੋ ਦੋਸਤੋ ਚਵਾਈ ਕਹਿਣ ਦਾ ਮਤਲਬ ਹੈ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਵੀਰਾਂ ਦਾ ਬਰਾਬਰ ਆ, ਕੋਈ ਇੱਕ ਧਾਰ ਦਾ ਫਰਕ ਨਹੀਂ।
ਧਾਰ ਦਾ ਵੀ ਸੰਧੂ ਸਾਹਿਬ ਫਰਕ ਨਹੀਂਗਾ, ਧਾਰ ਦਾ ਵੀ ਕਹਿੰਦਾ ਦੁੱਧ ਅਗਲੇ ਦੇ ਪਾਏ ਦਾ, ਧਾਰ ਦਾ ਥਣ ਵੱਧ ਘੱਟ ਹੋਵੇ ਆਪਣੀ ਜ਼ਿੰਮੇਵਾਰੀ ਫੁੱਲ ਆ ਸੰਧੂ ਸਾਹਿਬ।
ਠੀਕ ਆ, ਠੀਕ ਹੈ ਭਰਾ,
ਆਪਾਂ ਬੈਠੇ ਆ।
ਠੀਕ ਹੈ ਜੀ।
ਸੋ ਬੱਚਾ ਛੱਡਿਆ ਜੀ, ਬਾਕੀ ਧਾਰਾਂ ਮਾਰ ਕੇ ਇਹਦੀਆਂ ਚੌਂ ਥਣਾਂ ਦੀਆਂ ਤਸੱਲੀ ਨਾਲ ਜਿਹੜੀ ਚੈੱਕ ਪਾਸ ਕਰਾ ਦਿੰਦੇ ਆ, ਠੀਕ ਆ। ਤੇ ਫੇਸ ਕੁਆਲਿਟੀ ਵੇਖ ਸਕਦੇ ਹੋ, ਸਿੰਗ ਦਰਮਿਆਨਾ ਜਾਂ ਜਿਵੇਂ ਆਪਾਂ ਕਹਿ ਲਈਏ ਖੁੱਲੇ ਪੰਚ ਸਿੰਗ ਆ, ਅੱਖ ਉੱਖ ਬਹੁਤ ਵਧੀਆ, ਬਿੱਲੀ ਅੱਖ ਆ। ਤੇ ਬੱਚੇ ਕੋਈ ਵੀਰ, ਕਿਉਂਕਿ ਇਹੋ ਜਿਹੇ ਪਸ਼ੂ ਦੋਸਤੋ ਨਾਰਮਲੀ ਆਪਾਂ ਗਾਂਹ AI ਕਰਵਾ ਕੇ ਕੋਈ ਚੰਗੇ ਬੱਚੇ ਵੀ ਲੈ ਸਕਦੇ ਆ। ਸੋ ਪਸ਼ੂ ਚੰਗਾ ਬੱਚੇ ਬੁੱਚੇ ਗਾਂਹ ਪਾ ਦਿੰਦਾ, ਠੀਕ ਹੈ ਜੀ। ਤੇ ਫਿਲਹਾਲ ਆਪਣਾ ਜਿਹੜਾ ਦੁੱਧ ਆ ਜਿਹੜਾ ਦੋਸਤੋ ਜਿੰਨਾ ਬਾਲਟੀ 'ਚ ਪੈਂਦਾ ਉਹ 8 ਕਿਲੋ ਆ, ਉਹਦੇ ਬਿਹਾਫ ਤੇ ਤੁਸੀਂ ਸੌਦਾ ਕਰਨਾ ਜੀ।
ਹਾਂ, 8 ਕਿਲੋ ਸੰਧੂ ਸਾਹਿਬ ਆ। ਇਹ 10 ਵੀ ਕਰ ਸਕਦੀ ਸੰਧੂ ਸਾਹਿਬ, ਇਹ 12 ਵੀ ਕਰ ਸਕਦੀ। ਗਾੜੀ ਦੁੱਧ ਅਗਲੇ ਦੇ ਪਾਏ ਦਾ ਸਾਂਭ ਦਾ ਦੁੱਧ ਹੈ ਜੀ।
ਬਿਲਕੁਲ। ਬਾਕੀ ਹੁਣ ਮੌਕੇ ਤੇ ਭਰਾ ਵਿਖਾ ਦਿੰਦੇ ਆ ਪੋਲਾ ਚਵਾ ਕਿੱਦਾਂ ਦਾ ਦੋਸਤੋ, ਮੇਨ ਉਹ ਚੀਜ਼ ਤੁਹਾਨੂੰ ਦਿਖਾਈ ਜਾਊਗੀ, ਠੀਕ ਆ। ਮਗਰੇ ਦੇ ਕੱਟੀ ਹੈ ਕੱਟਾ ਜੀ?
ਕੱਟਾ ਜੀ ਇਹਦੇ ਮਗਰ।
ਕੱਟਾ ਮੇਲ ਕਾਫ, ਠੀਕ ਹੈ ਜੀ। ਪਸਮਾ ਹੋ ਗਿਆ। ਸੋ ਇੱਕ ਜੇ ਥਣ ਦੋਸਤੋ ਬੈਕ ਸਾਈਡ ਤੋਂ ਮਗਰਲੇ ਥਣ ਇੱਕ ਸਾਈਜ਼ ਆ, ਅਗਲੇ ਥਣਾਂ ਦਾ ਇੱਕੋ ਜਿਹਾ ਸਾਈਜ਼।
ਬੜੀ ਭੋਲੀ ਭਾਲੀ ਸੰਧੂ ਸਾਹਿਬ।
ਠੀਕ ਹੈ ਜੀ। ਲਓ ਜੀ, ਠੀਕ ਆ। ਤੇ ਸੰਦੀਪ ਇਹਨੂੰ ਵੀ ਖੋਲ ਕੇ ਤੋਰ ਕੇ ਦਿਖਾ ਦਈਏ ਵੀਰ। ਪਸ਼ੂ ਦੋਸਤੋ ਹਰ ਦਿਨ ਨਵੇਂ ਨਵੇਂ ਪਸ਼ੂ ਆਉਂਦੇ ਆ, ਠੀਕ ਹੈ ਜੀ। ਡੇਲੀ ਰੂਟੀਨ ਦੇ ਵਿੱਚ ਜਿੱਦਾਂ ਕਿ ਪਸ਼ੂ ਆਉਂਦੇ ਆ ਤੇ ਜਦੇ ਪਸ਼ੂ ਆਉਂਦੇ ਆ ਨਵੇਂ ਅਪਡੇਟ ਜ਼ਰੂਰ ਤੁਹਾਨੂੰ ਦੇਈਦੀ ਆ, ਠੀਕ ਆ। ਸੋ ਅੱਜ ਫਿਲਹਾਲ ਇਹ ਚਾਰ ਨਗ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਲਾਸਟ ਦੇ ਵਿੱਚ ਇੱਕ ਮੱਝ ਸੀ, ਠੀਕ ਆ। ਫਿਲਹਾਲ ਤਿੰਨ ਵਹਿੜਾਂ ਬਿਲਕੁਲ ਬਾਈ ਦੇ ਕੋਲ ਖੜੀਆਂ ਨੇ। ਸੰਦੀਪ ਬਾਈ ਫਿਰ ਕੀ ਕਰਦੇ ਮੁੱਲ ਇਹਦਾ ਲੈਣ ਦੇਣ?
ਸੰਧੂ ਸਾਹਿਬ, ਮੁੱਲ ਭਾਵੇਂ 65 ਕਰਾ ਲਓ, ਭਾਵੇਂ 70 ਕਰਾ ਲਓ, 60,000 ਰੁਪਈਆ ਭਾਅ ਕਰਦੇ, ਉਹਦੇ ਵਿੱਚੋਂ 2000 ਰੁਪਈਆ ਛੋਟ ਕਰਾਂਗੇ, 58,000 ਦੀ ਹਾਂ ਨਾ ਮੈਂ ਦੇ ਦਾਂਗੇ ਜੀ।
58 ਦੀ।
58,000 ਦੀ ਹਾਂ ਨਾ ਦੇ ਦਾਂਗੇ ਜੀ।
ਚਲੋ ਨਾਲੇ ਬਿਲਕੁਲ ਤਾਜ਼ਾ ਸੂਆ ਪੀਵੇ ਕੋਈ ਵੀਰ।
ਹਾਂਜੀ, ਤਾਜ਼ਾ ਸੂਆ, ਹਾਂਜੀ, ਜਿੱਦਾਂ ਮਰਜ਼ੀ ਕੋਈ ਪੀਵੇ। ਤੋਕੜ ਫਿਰ 40 45 ਦੇ ਅਗਲਾ ਵੇਚ ਲੂਗਾ। ਹਾਂਜੀ,
ਆ ਤੋਕੜ ਗਾਂ ਕਿਤੇ ਬਣ ਗਈ ਗੱਬਣ, ਤੋਕੜ ਗੱਬਣ ਪਸ਼ੂ ਫਿਰ ਇੰਨੇ ਦਾ।
ਫਿਰ 40 45 ਹਜ਼ਾਰ ਜਿਹਨੂੰ ਮਰਜ਼ੀ ਸੰਧੂ ਸਾਹਿਬ ਦੇ ਦੇ, ਸਾਰਾ ਸੂਆ ਪੀਤੇ ਆ।
ਤੇ ਅੱਜ ਪਸ਼ੂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਗਾੜੀ ਬਾਜ਼ਾਰ ਤੇ ਇੱਕ ਹੀ ਆਉਂਦੀ, ਤੁਸੀਂ ਸਿਆਣੇ ਜਾਣਾ। ਹਾਂਜੀ
ਰੁੱਤ ਠੰਡੀ ਹੈ, ਚਲੋ ਤੇਜ਼ੀ ਤਾਂ ਰਹੂਗੀ।
ਹਾਂਜੀ।
ਤੇ ਸੰਦੀਪ ਵੀਰੇ ਨੰਬਰ ਬੋਲ ਆਪਣੇ।
8437038939 ਸੰਧੂ ਸਾਹਿਬ ਜੀ, 8437038939।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸੰਦੀਪ ਪਿੰਡ ਸੁਰ ਸਿੰਘ ਤੋਂ। ਮੱਝ ਦਿਖਾਤੀ ਹੈ ਦੋਸਤੋ, ਤਿੰਨ ਗਾਵਾਂ ਦਿਖਾਤੀਆਂ ਤੁਹਾਨੂੰ, ਠੀਕ ਹੈ ਜੀ। ਤਸੱਲੀ ਕਰ ਸਕਦੇ ਤੇ ਸਾਰੇ ਪਸ਼ੂ ਚਵਾਈ ਤੇ ਆ, ਇੱਕ ਵੈੜ ਜਿਹੜੀ ਸਟਾਰਟਿੰਗ ਤੋਂ ਦਿਖਾਈ ਸੀ ਉਹਨੂੰ ਛੱਡ ਕੇ। ਥਣ ਭਾਂਡੇ ਵਿਖਾਤੇ ਆ ਦੋਸਤੋ, ਚਵਾਈਆਂ ਕੁਝ ਕੁਝ ਧਾਰਾਂ ਮਾਰ ਕੇ ਤਸੱਲੀ ਨਾਲ ਦਿਖਾਤੀਆਂ ਨੇ, ਠੀਕ ਆ। ਐਨੀਮਲ ਪਸੰਦ ਆਊਗਾ ਕਿਉਂਕਿ ਮੋਸਟਲੀ ਵੀਰ ਚੰਗੇ ਪਸ਼ੂ ਲੈਂਦਾ, ਚੰਗੀ ਅਡਰ ਕੁਆਲਿਟੀ ਆ, ਚੰਗੇ ਪਸ਼ੂ ਆ, ਠੀਕ ਆ ਜੀ। ਤੇ ਕੋਈ ਥਣਾਂ ਦਾ ਗੈਰ ਜਾਂ ਆਪਾਂ ਕਹਿ ਲਈਏ ਵੀ ਥਣਾਂ ਦਾ ਅਨਫਿਟ ਪਸ਼ੂ ਉਹ ਨਹੀਂ ਲਿਆ ਜਾਂਦਾ ਗਾ। ਇਸ ਕਰਕੇ ਪਸ਼ੂ ਚੰਗੇ ਆ, ਆਪਦੀ ਜਿਹੜੀ ਨਰਕ ਪਰਖਾ ਤੁਸੀਂ ਆਪ ਵੀ ਇਸ ਕਿੱਲੇ ਦੇ ਉੱਪਰੋਂ ਕਰਕੇ ਜ਼ਰੂਰ ਲੈ ਜਾਓ, ਠੀਕ ਆ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।